ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਹੁਸ਼ਿਆਰਪੁਰ ਕ੍ਰੈਸ਼ਰ ਐਸੋਸੀਏਸ਼ਨ ਦੇ ਪ੍ਰਧਾਨ ਜਤਿੰਦਰਪਾਲ ਸਿੰਘ ਬੱਬੂ ਨੀਲਕੰਠ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਦੋ ਹਜ਼ਾਰ ਪੱਚੀ ਮਾਈਨਿੰਗ ਐਕਟ ਲਾਗੂ ਕਰਨ ਤੇ ਆਮ ਆਦਮੀ ਪਾਰਟੀ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਵੱਲੋਂ ਮਾਈਨਿੰਗ ਪਾਲਿਸੀਆਂ ਬਣਾਈਆਂ ਜਾਂਦੀਆਂ ਸਨ ਅਤੇ ਮੰਤਰੀ ਵੀ ਲਗਾਏ ਜਾਂਦੇ ਸਨ ਅਤੇ ਉਹਨਾਂ ਨੂੰ ਮੌਕੇ-ਮੌਕੇ ਤੇ ਬਦਲਿਆ ਵੀ ਜਾਂਦਾ ਸੀ। ਇਸ ਨਾਲ ਕ੍ਰੈਸ਼ਰ ਮਾਲਕਾਂ ਨੂੰ ਕਾਫੀ ਔਂਕੜਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਹੁਣ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਐਡਵੋਕੇਟ ਵਰਿੰਦਰ ਗੋਇਲ ਨੂੰ ਪੰਜਾਬ ਭਰ ਦੇ ਕ੍ਰੈਸ਼ਰ ਮਾਲਕ ਅਤੇ ਮਾਈਨਿੰਗ ਵਿਭਾਗ ਦੇ ਕਰਮਚਾਰੀਆਂ ਨਾਲ ਮੀਟਿੰਗ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਮੱਦੇਨਜ਼ਰ ਰੱਖ ਕੇ ਮਾਈਨਿੰਗ ਐਕਟ ਦੋ ਹਜ਼ਾਰ ਪੱਚੀ ਨੂੰ ਲੈ ਕੇ ਆਏ ਹਨ ਤੇ ਅਸੀਂ ਇਸ ਐਕਟ ਤੋਂ ਬਹੁਤ ਖੁਸ਼ ਹਾਂ ਅਤੇ ਇਸ ਐਕਟ ਦੀ ਪੁਰਜ਼ੋਰ ਸ਼ਲਾਘਾ ਕਰਦੇ ਹਾਂ।
ਮੈਂ ਜਤਿੰਦਰਪਾਲ ਸਿੰਘ ਬੱਬੂ ਨੀਲਕੰਠ, ਹੁਸ਼ਿਆਰਪੁਰ ਕ੍ਰੈਸ਼ਰ ਐਸੋਸੀਏਸ਼ਨ ਪ੍ਰਧਾਨ, ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਸਰਕਾਰ ਨੇ ਜਿਹੜੀ ਐਕਟ ਦੋ ਹਜ਼ਾਰ ਪੱਚੀ ਵਿੱਚ ਮਾਈਨਿੰਗ ਪਾਲਿਸੀ ਅਨਾਉਂਸ ਕੀਤੀ ਹੈ ਔਰ ਉਹਦੇ ਵਿੱਚ ਜੋ ਜੋ ਪਾਲਿਸੀ ਦੇ ਵਿੱਚ ਅਮੈਂਡਮੈਂਟ ਸੀਗੀਆਂ, ਉਹ ਕੀਤੀਆਂ। ਔਰ ਮੈਂ ਸਰਕਾਰ ਦਾ ਇਸ ਗੱਲ 'ਚ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਰਕਾਰ ਨੇ ਕ੍ਰੈਸ਼ਰ ਐਸੋਸੀਏਸ਼ਨ ਇੰਡਸਟਰੀ, ਪਹਿਲਾਂ ਤਾਂ ਲੋਕ ਦੇਖੋ ਕ੍ਰੈਸ਼ਰ ਮਾਫੀਆ ਹੀ ਕਹਿੰਦੇ ਸੀ ਸਾਰਿਆਂ ਨੂੰ, ਪਰ ਅੱਜ ਦੇ ਡਿਪਾਰਟਮੈਂਟ ਜਦੋਂ ਦੇ ਭਗਵੰਤ ਮਾਨ ਜੀ ਆਏ ਆ, ਇਹਨਾਂ ਨੇ ਕ੍ਰੈਸ਼ਰ ਇੰਡਸਟਰੀ ਬਣਾਤੀ ਹੈ, ਕਿਉਂਕਿ ਇੰਡਸਟਰੀ ਤੋਂ ਇੱਕ ਪਹਿਲਾਂ ਕ੍ਰੈਸ਼ਰ ਇੰਡਸਟਰੀ ਤੋਂ ਕੋਈ ਵੀ ਇਹਦਾ ਲਾਇਸੈਂਸ ਨਹੀਂ ਸੀ ਲੈਂਦਾ। ਜਦੋਂ ਦੇ ਭਗਵੰਤ ਮਾਨ ਦੀ ਸਰਕਾਰ ਆਈ ਹੈ, ਇਹਨਾਂ ਨੇ ਕ੍ਰੈਸ਼ਰ ਇੰਡਸਟਰੀ ਬਣਾਤੀ ਔਰ ਕ੍ਰੈਸ਼ਰ ਇੰਡਸਟਰੀ ਦੇ ਵਿੱਚ ਹਰ ਬੰਦੇ ਨੂੰ ਇਸ ਗੱਲ ਦਾ ਲਾਇਸੈਂਸ ਲੈਣਾ ਪੈਂਦਾ ਇੰਡਸਟਰੀ ਡਿਪਾਰਟਮੈਂਟ ਤੋਂ। ਇਹ ਵੀ ਵਧੀਆ ਹੋ ਗਿਆ। ਪਹਿਲਾਂ ਹੁੰਦਾ ਸੀਗਾ ਵੀ ਕ੍ਰੈਸ਼ਰ ਨੂੰ ਹਰ ਬੰਦਾ ਹੀ ਮਾਫੀਆ ਸਮਝੀ ਜਾਂਦਾ ਸੀ। ਇਸ ਕਰਕੇ ਕ੍ਰੈਸ਼ਰ ਦੀ ਜਿਹੜੀ ਹੁਣ ਪਾਲਿਸੀ ਬਣਾਈ ਗਈ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਜੋ ਕਿ ਪੰਜਾਬ ਸਰਕਾਰ ਦੇ ਜਿਹੜੇ ਸਰਕਾਰੀ ਅਫਸਰ ਹੈ, ਜਿਨ੍ਹਾਂ ਵਿੱਚੋਂ ਡਾਇਰੈਕਟਰ ਸਾਹਿਬ, ਚੀਫ ਸਾਹਿਬ, ਚੀਫ ਇੰਜੀਨੀਅਰ ਸਾਹਿਬ, ਇਹਨਾਂ ਦਾ ਬੜਾ ਯੋਗਦਾਨ ਰਿਹਾ ਹੈ। ਔਰ ਇਹ ਯੋਗਦਾਨ ਹੋਣ ਦੇ ਵਿੱਚ ਮਾਨਯੋਗ ਸਾਡੇ ਮੰਤਰੀ ਸ਼੍ਰੀ ਵਰਿੰਦਰ ਗੋਇਲ ਜੀ, ਜੋ ਕਿ ਮਾਈਨਿੰਗ ਡਿਪਾਰਟਮੈਂਟ ਦੇ ਮੰਤਰੀ ਰਹੇ ਨੇ ਕੁਛ ਹੀ ਮਹੀਨਿਆਂ ਪਹਿਲਾਂ, ਇਹਨਾਂ ਨੇ ਸਾਰੇ ਕ੍ਰੈਸ਼ਰਾਂ ਵਾਲਿਆਂ ਨੂੰ ਬੁਲਾ ਕੇ ਕਾਫੀ ਵਾਰੀ, ਇੱਕ ਵਾਰੀ ਨਹੀਂ, ਕਾਫੀ ਵਾਰੀ, ਦਸ ਵਾਰੀ, ਪੰਜ ਵਾਰੀ, ਕੱਲੇ ਕੱਲੇ ਡਿਪਾਰਟਮੈਂਟ ਜਲੰਧਰ, ਹੁਸ਼ਿਆਰਪੁਰ, ਰੋਪੜ, ਪਠਾਨਕੋਟ, ਸਾਰੀਆਂ ਕ੍ਰੈਸ਼ਰ ਐਸੋਸੀਏਸ਼ਨਾਂ ਬਣਾ ਕੇ ਉਹਨਾਂ ਕੋਲ ਸਾਰੀਆਂ ਸਲਾਹਾਂ ਲਈਆਂ ਗਈਆਂ ਵੀ ਜਿਹੜੀ ਕ੍ਰੈਸ਼ਰ ਇੰਡਸਟਰੀ ਹੈ ਪੰਜਾਬ ਦੀ, ਸੌਖੇ ਤਰੀਕੇ ਨਾਲ ਕਿੱਦਾਂ ਚਲਾਈ ਜਾਵੇ।
ਔਰ ਸਾਰਿਆਂ ਨੇ ਵਧੀਆ ਤਰੀਕੇ ਤਰੀਕੇ ਸੁਝਾਅ ਦਿੱਤੇ ਨੇ ਔਰ ਉਸ ਸੁਝਾਅ ਨੂੰ ਇਹ ਮੰਨਦੇ ਹੋਏ, ਸਾਰਾ ਕੁਝ ਕਰਦੇ ਹੋਏ ਇਹਨਾਂ ਨੇ ਇੱਕ ਵਧੀਆ ਪਾਲਿਸੀ ਬਣਾਈ ਹੈ, ਜਿਹਦੇ ਵਿੱਚ ਮੈਨੂੰ ਲੱਗਦਾ, ਮੈਨੂੰ ਇਕੱਲੇ ਨੂੰ ਨਹੀਂ ਲੱਗਦਾ, ਸਾਰੇ ਕ੍ਰੈਸ਼ਰ ਐਸੋਸੀਏਸ਼ਨ ਵਾਲਿਆਂ ਨੂੰ ਲੱਗਦਾ ਵੀ ਜਿਹੜੀ ਇਹ ਪਾਲਿਸੀ ਆਈ ਹੈ, ਇਹਦੇ ਵਿੱਚ ਸਾਰਿਆਂ ਨੂੰ ਪੰਜਾਬ ਦੇ ਵਿੱਚ ਰੇਤਾ ਬਜਰੀ ਦੇ ਰੇਟ ਘਟਣਗੇ ਔਰ ਸਾਰਿਆਂ ਨੂੰ, ਕੋਈ ਗਰੀਬ ਬੰਦਾ ਘਰ ਬਣਾਉਣ ਤੋਂ ਬੜਾ ਪਰੇਸ਼ਾਨ ਸੀ, ਕਿਸੇ ਨੂੰ ਰੇਤਾ ਨਹੀਂ ਸੀ ਮਿਲਦੀ, ਕਿਸੇ ਨੂੰ ਬਜਰੀ ਨਹੀਂ ਸੀ ਮਿਲਦੀ, ਕਿਉਂਕਿ ਪੰਜਾਬ ਦਾ ਸਾਰਾ ਰੈਵਨਿਊ ਹਿਮਾਚਲ ਸਰਕਾਰ 'ਚ ਜਾ ਰਿਹਾ ਸੀ। ਤੁਸੀਂ ਦੇਖ ਲਓ, ਜਿੰਨੀਆਂ ਵੀ ਗੱਡੀਆਂ ਅੱਜ ਦੀ ਡੇਟ 'ਚ ਆ ਰਹੀਆਂ ਸੀ ਪੰਜਾਬ ਦੀਆਂ, ਸਾਰੀਆਂ ਹਿਮਾਚਲ ਤੋਂ ਭਰ ਕੇ ਆ ਰਹੀਆਂ ਸੀ। ਔਰ ਜਿੰਨਾ ਜੀਐਸਟੀ, ਡੀਜ਼ਲ ਉੱਥੇ ਸਸਤਾ ਹੋਣ ਕਰਕੇ ਡੀਜ਼ਲ ਵੀ ਪੰਜਾਬ ਸਰਕਾਰ ਤੋਂ ਨਹੀਂ ਸੀ ਪੈ ਰਿਹਾ, ਹਿਮਾਚਲ ਗਵਰਨਮੈਂਟ ਦੀ ਵਿੱਚੋਂ ਪੈ ਰਿਹਾ ਸੀ। ਔਰ ਸਾਰੇ ਬੰਦੇ ਜੋ ਵੀ ਰੈਵਨਿਊ ਸੀ, ਸਾਰਾ ਹਿਮਾਚਲ 'ਚ ਜਾ ਰਿਹਾ ਸੀ। ਔਰ ਅੱਜ ਜਿਹੜੀ ਇਹ ਪਾਲਿਸੀ ਆਈ ਆ, ਉਹਦੇ ਨਾਲ ਸਾਡੀ ਇੰਡਸਟਰੀ ਨੂੰ ਜਾਗਰੂਕਤਾ ਆਏਗੀ ਬਹੁਤ, ਕਿਉਂਕਿ ਕ੍ਰੈਸ਼ਰ ਬੰਦ ਪਏ ਨੂੰ ਤਕਰੀਬਨ ਸਾਲ ਹੋ ਚੱਲਿਆ। ਸਾਲ ਦੇ ਵਿੱਚੋਂ ਜੇ ਮੰਨ ਲਓ ਪੰਜਾਬ ਦੇ ਵਿੱਚ ਤੁਸੀਂ ਪੰਜ ਸੌ ਕ੍ਰੈਸ਼ਰ ਹੈ, ਤਾਂ ਘੱਟ ਤੋਂ ਘੱਟ ਵੀ ਇੱਕ ਕ੍ਰੈਸ਼ਰ ਦਾ ਪੰਜ ਲੱਖ ਰੁਪਏ ਬਿੱਲ ਆਉਂਦਾ। ਉਹਦੇ ਹਿਸਾਬ ਨਾਲ ਤੁਸੀਂ ਹਿਸਾਬ ਲਾ ਲਓ ਕਿ ਵੀਹ ਹਜ਼ਾਰ ਕਰੋੜ ਰੁਪਈਆ ਡਿਪਾਰਟਮੈਂਟ ਦਾ, ਬਿਜਲੀ ਮਹਿਕਮੇ ਦਾ ਰਹਿ ਗਿਆ, ਜੀਐਸਟੀ ਦਾ ਰਹਿ ਗਿਆ ਔਰ ਕਾਫੀ ਡਿਪਾਰਟਮੈਂਟਾਂ ਨੂੰ, ਕਾਫੀ ਸਰਕਾਰ ਦੇ ਅਦਾਰਿਆਂ ਨੂੰ ਕ੍ਰੈਸ਼ਰ ਬੰਦ, ਇੰਡਸਟਰੀ ਬੰਦ ਹੋਣ ਤੇ ਲੋਸ ਹੋਇਆ। ਉਹਦੇ ਨਾਲ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਸੀ, ਉਹਦੇ ਵਿੱਚੋਂ ਹੁਣ ਇਹਨਾਂ ਨੇ ਅਮੈਂਡਮੈਂਟ ਕਰਦੇ ਹੋਏ ਉਹਨੂੰ ਜਿਹੜੀ ਪੱਚੀ ਐਕਟ, ਦੋ ਹਜ਼ਾਰ ਪੱਚੀ ਐਕਟ ਦੀ ਪਾਲਿਸੀ ਬਣਾਈ ਹੈ, ਉਹਦੇ ਵਿੱਚ ਲੋਕਾਂ ਨੂੰ ਬਹੁਤ ਖੁਸ਼ਹਾਲੀ ਮਿਲੀ ਹੈ।
Chardikla Time TV ਲਈ ਹੁਸ਼ਿਆਰਪੁਰ ਤੋਂ ਪੱਤਰਕਾਰ ਸੋਹਣ ਲਾਲ ਦੀ ਵਿਸ਼ੇਸ਼ ਰਿਪੋਰਟ।